ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਚੱਲਿਆ ਗੁਰ ਸ਼ਬਦ ਸੰਸਥਾ ਵਿੱਚ ਅਸੀਂ ਡਿਊਟੀ ਕਰਦੇ ਹਾਂ ਜੀ, ਔਰ ਇਲਾਕੇ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਯਤਨ ਕਰੀਦਾ ਹੈ ਕਿ ਬੱਚਿਆਂ ਨੂੰ ਗੁਰਮਤਿ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਗਾਡੀ ਰਾਹ ਨਾਲ ਜੋੜਿਆ ਜਾਏ। ਉਸੇ ਲੜੀ ਦੇ ਤਹਿਤ ਅਸੀਂ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਸਭਰਾ ਵਿਖੇ ਆਏ ਹਾਂ। ਇੱਥੇ 14 ਮਈ ਤੋਂ ਅਸੀਂ ਗੁਰਮਤਿ ਸਿਖਲਾਈ ਕੈਂਪ ਆਰੰਭ ਕੀਤਾ ਸੀ ਤੇ ਲਗਾਤਾਰ ਬੱਚਿਆਂ ਨੂੰ ਇਸ ਕੈਂਪ ਦੇ ਵਿੱਚ ਮੁੱਢਲੀ ਜਾਣਕਾਰੀ ਧਰਮ ਦੀ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਗੁਰੂ ਸਾਹਿਬਾਨਾਂ ਦਾ ਜੀਵਨ ਬਿਉਰਾ ਔਰ ਗੁਰਬਾਣੀ ਦੇ ਸ਼ਬਦ, ਇਤਿਹਾਸ, ਜਿੰਨਾ ਕੁ ਵੀ ਅਸੀਂ ਕਰ ਸਕਦੇ ਸੀ ਵੱਧ ਤੋਂ ਵੱਧ ਬੱਚਿਆਂ ਨੂੰ, ਕਿਉਂਕਿ ਇਹ ਮੁੱਢਲੀਆਂ ਲੋੜਾਂ ਨੇ ਬੱਚਿਆਂ ਦੀਆਂ। ਜਿੱਥੇ ਦੁਨਿਆਵੀ ਪੜ੍ਹਾਈ ਬੱਚਿਆਂ ਨੂੰ ਜ਼ਰੂਰਤ ਹੈ, ਉੱਥੇ ਨਾਲ ਬੱਚਿਆਂ ਨੂੰ ਚੰਗਾ ਜੀਵਨ ਬਣਾਉਣ ਦੇ ਲਈ ਗੁਰਬਾਣੀ ਤੇ ਸਾਡਾ ਜਿਹੜਾ ਇਤਿਹਾਸ ਹੈ ਨਾ, ਗੌਰਵਮਈ ਇਤਿਹਾਸ, ਉਹਨੂੰ ਪੜ੍ਹਨ ਦੀ ਬੜੀ ਲੋੜ ਹੈ। ਸੋ ਇਸ ਕਰਕੇ ਅਸੀਂ ਇਸ ਸਕੂਲ ਦੇ ਵਿੱਚ ਆਏ ਸੀ, ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਸਭਰਾ ਵਿਖੇ, ਤੇ ਅੱਜ ਇਹ ਬੱਚਿਆਂ ਦਾ ਧਾਰਮਿਕ ਪ੍ਰੀਖਿਆ ਹੋ ਰਹੀ ਹੈ। ਜੋ ਬੱਚਿਆਂ ਪੜ੍ਹਿਆ ਸੀ ਪਿਛਲੇ 4 ਦਿਨ ਤੋਂ, ਉਹ ਬੱਚਿਆਂ ਦਾ ਅੱਜ ਪੇਪਰ ਲਿਆ ਜਾ ਰਿਹਾ ਹੈ। ਤੇ ਜੋ ਵੀ ਇਹ ਬੱਚੇ ਇਹਦੇ ਵਿੱਚੋਂ ਫਸਟ, ਸੈਕਿੰਡ, ਥਰਡ ਆਉਣਗੇ, ਫਿਰ ਅਸੀਂ ਸੋਮਵਾਰ ਨੂੰ ਜਿਹੜਾ ਹੈ ਉਹ ਬੱਚਿਆਂ ਦਾ ਇਸ ਕੈਂਪ ਦੀ ਜਿਹੜੀ ਹੈ ਉਹ ਸਮਾਪਤੀ ਜਿਹੜੀ ਉਹ ਰੱਖੀ ਹੋਈ ਹੈ।
ਤੇ ਸਕੂਲ ਦੇ ਬੱਚਿਆਂ ਵੱਲੋਂ, ਸਕੂਲ ਦੇ ਸਟਾਫ ਵੱਲੋਂ ਕਿਵੇਂ ਦਾ ਸਹਿਯੋਗ ਮਿਲਿਆ ਤੁਹਾਨੂੰ?
ਸਕੂਲ ਦੇ ਵਿੱਚੋਂ ਪਹਿਲਾਂ ਵੀ ਅਸੀਂ ਜਦੋਂ ਵੀ ਆਉਂਦੇ ਹਾਂ ਜੀ ਸਕੂਲ, ਇੱਕ ਤੇ ਮੈਂ ਇੱਕ ਬੇਨਤੀ ਕਰਦਾ ਹੁੰਦਾ ਵੀ ਜਿਹੜੇ ਸਕੂਲ ਸ਼ਹੀਦ ਸਿੰਘਾਂ ਦੇ ਨਾਮ ਤੇ ਹੈ ਨਾ, ਉੱਥੇ ਜਦੋਂ ਅਸੀਂ ਆਉਂਦੇ ਹਾਂ ਤੇ ਕੋਈ ਵੀ ਜ਼ਿਆਦਾਤਰ ਸਾਨੂੰ ਕੋਈ ਮਨਾਹੀ ਨਹੀਂ ਹੁੰਦੀ, ਕਿਉਂਕਿ ਜਦੋਂ ਆਪਾਂ ਜਾ ਕੇ ਗੱਲ ਬੱਚਿਆਂ ਨਾਲ ਹੀ ਕਰਦੇ ਹਾਂ ਨਾ, ਬੱਚਿਆਂ ਨਾਲ ਹੀ ਕਰ ਸਕਦੇ ਹਾਂ, ਤੇ ਬੱਚੇ ਇੱਕ ਤੂਤ ਦੀ ਚਮਕ ਦੀ ਤਰ੍ਹਾਂ ਹੁੰਦੇ ਨੇ, ਬੱਚਿਆਂ ਦਾ ਜੀਵਨ ਜਿਹੜਾ ਹੈ ਉਹ ਛੇਤੀ ਢਲਦਾ ਹੈ। ਸੋ ਇਸ ਕਰਕੇ ਸਾਡਾ ਯਤਨ ਹੁੰਦਾ ਸਕੂਲਾਂ ਵਿੱਚ ਜਾਇਆ ਜਾਵੇ, ਬੱਚਿਆਂ ਨਾਲ ਜਾ ਕੇ ਗੱਲਬਾਤ ਕੀਤੀ ਜਾਏ। ਇਸ ਸਕੂਲ ਦੇ ਵਿੱਚ ਜਦੋਂ ਵੀ ਅਸੀਂ ਆਉਂਦੇ ਹਾਂ ਤੇ ਸਾਨੂੰ ਸਕੂਲ ਦੇ ਵਿੱਚ ਜੀ ਆਇਆਂ ਆਖਿਆ ਜਾਂਦਾ ਹੈ, ਕਿਉਂਕਿ ਗੱਲ ਗੁਰੂ ਦੀ ਹੈ। ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਹੈ ਉਹ ਘਰ ਘਰ ਇਹ ਸੁਨੇਹਾ ਪਹੁੰਚਾਉਣਾ ਹੈ। ਸਿਧਾਂਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਹੈ, ਸਾਡੀ ਤੇ ਇੱਕ ਗੁਰੂ ਸਾਹਿਬ ਨੇ ਡਿਊਟੀ ਲਾਈ ਹੋਈ ਹੈ। ਸੋ ਘਰ ਘਰ ਇਹ ਸਿਧਾਂਤ ਪਹੁੰਚਾਉਣ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਰਥਾਏ ਭਾਈ ਗੁਰਦਾਸ ਜੀ ਆਖਦੇ ਨੇ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਵਾ। ਹਰੇਕ ਘਰ ਜਿਹੜਾ ਹੈ ਉਹ ਗੁਰਦੁਆਰਾ ਪਾਠਸ਼ਾਲਾ ਬਣੇ। ਹਾਂਜੀ, ਇਹ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਹਾਈ ਸਕੂਲ, ਜਿਵੇਂ ਸਾਨੂੰ ਇੱਥੇ ਪੂਰਨ ਸਹਿਯੋਗ ਮਿਲਿਆ ਹੈ, ਸੋ ਅਸੀਂ ਆਸ ਕਰਦੇ ਹਾਂ ਕਿ ਬਾਕੀ ਸਕੂਲਾਂ ਦੇ ਵਿੱਚ ਵੀ ਸਾਨੂੰ ਇਸੇ ਤਰ੍ਹਾਂ ਸਹਿਯੋਗ ਮਿਲੇ, ਤਾਂ ਕਿ ਆਪਾਂ ਗੁਰੂ ਨਾਨਕ ਸਾਹਿਬ ਦਾ ਸੁਨੇਹਾ ਘਰ ਘਰ ਪਹੁੰਚਾ ਸਕੀਏ। ਇੱਥੋਂ ਦੇ ਪ੍ਰਿੰਸੀਪਲ ਸਾਹਿਬਾਨ ਜੀ, ਸਮੁੱਚੇ ਜਿੰਨੇ ਵੀ ਟੀਚਰ ਸਾਹਿਬਾਨ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਕੂਲ ਸਟਾਫ ਦਾ, ਸਕੂਲ ਮੈਨੇਜਮੈਂਟ ਦਾ, ਪ੍ਰਬੰਧਕ ਸਿੰਘਾਂ ਦਾ ਔਰ ਖਾਸ ਕਰਕੇ ਬੱਚਿਆਂ ਦਾ। ਬੱਚਿਆਂ ਨੇ ਇਸ ਸਕੂਲ ਦੇ ਵਿੱਚ ਨਾ ਬੜਾ ਧਿਆਨ ਦੇ ਨਾਲ ਜੋ ਵੀ ਲੈਕਚਰ ਹੋਇਆ, ਜੋ ਵੀ ਬੱਚਿਆਂ ਨੂੰ ਇਤਿਹਾਸ ਗੁਰਬਾਣੀ ਬਾਰੇ ਪੜ੍ਹਾਇਆ ਗਿਆ, ਬੜਾ ਬੱਚਿਆਂ ਨੇ ਧਿਆਨ ਲਾ ਕੇ, ਮਨ ਲਾ ਕੇ ਸੁਣਿਆ ਹੈ। ਸੋ ਆਸ ਕਰਦੇ ਹਾਂ ਕਿ ਜਦੋਂ ਅਸੀਂ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਦੱਸਾਂਗੇ ਤੇ ਬੱਚੇ ਜਿਹੜੇ ਨੇ ਉਹਨਾਂ ਦਾ ਜੀਵਨ ਚੰਗਾ ਬਣੇਗਾ, ਉਹ ਚੰਗੇ ਗੁਣਾਂ ਵਾਲੇ ਹੋਣਗੇ। ਮੈਂ ਫਿਰ ਬੇਨਤੀ ਕਰਾਂਗਾ ਕਿ ਜਿਵੇਂ ਜਿੰਨੀ ਦੁਨਿਆਵੀ ਪੜ੍ਹਾਈ ਜ਼ਰੂਰੀ ਹੈ, ਉਸ ਤੋਂ ਜ਼ਿਆਦਾ ਜ਼ਰੂਰੀ ਬੱਚਿਆਂ ਦੇ ਅੰਦਰ ਗੁਰਮਤਿ ਦੀ ਵਿੱਦਿਆ ਹੈ ਤੇ ਇਹ ਜਿਹੜੀ ਹੈ ਚੰਗੀ ਮੋਰਲ ਵਿੱਦਿਆ ਜਿਹਨੂੰ ਆਪਾਂ ਕਹਿ ਸਕਦੇ ਹਾਂ, ਮੋਰਲ ਵੈਲਿਊਜ਼ ਜਿਹੜੀ ਹੈ, ਇਹ ਬੜੀ ਜ਼ਰੂਰੀ ਹੈ, ਕਿਉਂਕਿ ਸਮਾਜਿਕ ਕੁਰੀਤੀਆਂ ਤੋਂ, ਸਮਾਜਿਕ ਬੁਰਾਈਆਂ ਤੋਂ, ਨਸ਼ਿਆਂ ਤੋਂ ਤਾਂ ਹੀ ਅਸੀਂ ਬਚ ਸਕਦੇ ਹਾਂ ਜੇ ਅਸੀਂ ਗੁਰਮਤਿ ਇਤਿਹਾਸ ਸਾਡਾ ਜਿਹੜਾ ਹੈ ਉਹਨੂੰ ਪੜ੍ਹਾਂਗੇ, ਆਪਣੇ ਜੀਵਨ ਨੂੰ ਚੰਗਾ ਬਣਾਵਾਂਗੇ ਤਾਂ।